ਪਿਛਲੇ ਲੰਮੇ ਸਮੇਂ ਤੋਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਦੀ ਰਿਹਾਈ ਦੇ ਮਾਮਲੇ ਅਤੇ ਕਿਸਾਨੀ ਮੰਗਾਂ ਨੂੰ ਲੈ ਕੇ ਲਗਭਗ 2 ਮਹੀਨੇ ਤੋਂ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਵਿੱਚ ਅਤੇ ਹਰਿਆਣੇ ਦੇ ਬਾਰਡਰਾਂ ਤੇ ਚੱਲ ਰਹੇ ਕਿਸਾਨੀ ਧਰਨਿਆਂ ਦੇ ਸੰਬੰਧ ਵਿੱਚ 26 ਜਨਵਰੀ ਗਣਤੰਤਰ ਦਿਵਸ ਮੌਕੇ ਨਾਭਾ ਵਿਖੇ ਅਕਾਲੀ ਦਲ ਸੁਤੰਤਰ ਵੱਲੋਂ ਕਾਲੇ ਝੰਡੇ ਲੈ ਕੇ ਕੀਤਾ ਜਾਵੇਗਾ ਰੋਸ ਮਾਰਚ। ਨਾਭਾ ਤੋਂ ਪੱਤਰਕਾਰ ਗੁਰਮੁਖ ਸਿੰਘ ਪੋਜੋ ਮਾਜਰੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ ਸੁਤੰਤਰ ਦੇ ਦਫ਼ਤਰ 'ਚ ਜਿਹੜੀ ਅੱਜ ਅਸੀਂ ਉਚੇਚੇ ਤੌਰ ਤੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਉਹਦਾ ਮਕਸਦ ਇਹ ਆ ਕਿ 26 ਜਨਵਰੀ ਦਾ ਦਿਹਾੜਾ ਜਿਹੜਾ ਸਾਰੇ ਦੇਸ਼ ਦੇ ਵਿੱਚ ਬੜੇ ਖੁਸ਼ੀਆਂ ਦੇ ਚਾਅ ਨਾਲ ਮਨਾਉਣਾ ਹੈ ਸਮੇਂ ਦੀਆਂ ਸਰਕਾਰਾਂ ਨੇ, ਉਹਦੇ 'ਚ ਅਸੀਂ ਆਪਣਾ ਰੋਸ ਦਰਜ ਕਰਾਉਣਾ ਕਿ ਅਸੀਂ ਲੰਮੇ ਅਰਸੇ ਤੋਂ ਪੰਜਾਬੀ ਘੱਟ ਗਿਣਤੀ ਤੇ ਉਚੇਚੇ ਤੌਰ ਤੇ ਸਿੱਖ ਕੌਮ ਬਹੁਤ ਪੀੜਾ ਸਹਿੰਦੀ ਆ ਰਹੀ ਹੈ। ਜਿਵੇਂ ਕਿ ਲੰਮੇ ਅਰਸੇ ਤੋਂ ਬੰਦੀ ਸਿੰਘ ਜਿਹੜੇ ਸਜ਼ਾਵਾਂ ਡਬਲ ਡਬਲ ਪੂਰੀਆਂ ਕਰ ਗਏ, ਡਬਲ ਤੋਂ ਵੀ ਕਈ ਟੱਪ ਗਏ। ਅਸੀਂ ਤਕਰੀਬਨ 2 ਸਾਲ ਹੋ ਗਏ ਮੋਰਚਾ ਚੱਲਦੇ ਨੂੰ ਮੋਹਾਲੀ, ਅੱਜ ਤੱਕ ਵਾਅਦੇ ਹੀ ਕੀਤੇ ਨੇ, ਚਾਹੇ ਇੱਥੋਂ ਦੇ ਗਵਰਨਰ ਸਾਹਿਬ ਹੋਣ, ਚਾਹੇ ਇੱਥੋਂ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਵੇ, ਰਿਜ਼ਲਟ ਸਾਨੂੰ ਕਿਸੇ ਨੇ ਨਹੀਂ ਦਿੱਤਾ। ਉਲਟਾ ਕੇਸ ਨੂੰ ਉਲਝਾਈ ਜਾ ਰਹੇ ਨੇ। ਜੇ ਅਸੀਂ ਕੋਈ ਰੋਸ ਮਾਰਚ ਕਰਨਾ ਚਾਹੁੰਦੇ ਨੇ ਉੱਥੋਂ ਕਿ ਅਸੀਂ ਆਪਣਾ ਮੰਗ ਪੱਤਰ ਦੇਣ ਜਾਣਾ, ਉਲਟਾ ਪੁਲਿਸ ਦੀਆਂ ਡਾਂਗਾਂ, ਅੱਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ ਮਾਰ ਕੇ ਚੰਡੀਗੜ੍ਹ ਪੁਲਿਸ ਉਹ ਧੱਕਾ ਕਰਦੀ ਹੈ। ਨਾਲ ਹੀ ਸਾਡੇ ਕਿਸਾਨ ਤਕਰੀਬਨ ਸਾਲ ਤੋਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਨੇ। ਸਾਡਾ ਇੱਕ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤਿਲ ਤਿਲ ਕਰਕੇ ਮੌਤ ਨੂੰ ਵੱਧਦਾ ਜਾ ਰਿਹਾ, ਪਰ ਸਰਕਾਰਾਂ ਨਹੀਂ ਜਾਗੀਆਂ। ਉਲਟਾ ਦਿੱਲੀ ਨੂੰ ਸਾਤੋਂ ਦੂਰ ਲੈ ਗਏ। ਦਿੱਲੀ ਨੂੰ ਜੇ ਅਸੀਂ ਮੂੰਹ ਵੀ ਕਰਕੇ ਤੁਰਦੇ ਆ, ਪਹਿਲਾਂ ਕਹਿਤਾ ਵੀ ਤੁਹਾਡੇ ਟਰੈਕਟਰ ਟਰਾਲੀਆਂ ਨੇ ਜਿਹੜੇ ਜੀ, ਇਹ ਨਹੀਂ ਵੜਨ ਦਿੰਦੇ ਅਸੀਂ, ਇਹ ਨੁਕਸਾਨ ਕਰਦੇ ਨੇ, ਇਹਨਾਂ ਨੂੰ ਤੁਸੀਂ ਟਰੈਕਟਰਾਂ ਨੂੰ ਟਰੈਕਟਰ ਨਹੀਂ ਰਹਿਣ ਦਿੱਤਾ, ਟੈਂਕਾਂ ਵਾਂਗੂ ਵਰਤਦੇ ਹੋ। ਕਿਸਾਨਾਂ ਨੇ ਕਹਿਤਾ ਕਿ ਵੀ ਤੁਸੀਂ ਦੱਸੋ ਵੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਉਹ ਕਹਿੰਦੇ ਤੁਹਾਡਾ 100 ਬੰਦਾ ਆ ਜੇ, ਉਹ ਕਹਿੰਦੇ 101 ਆਊਗਾ, ਇੱਕ ਵਧਾ ਲੈਂਦੇ ਆ। ਜਦੋਂ 100 ਵੀ ਤੁਰਨ ਲੱਗਿਆ, ਉਹੀ ਸ਼ੰਭੂ ਬਾਰਡਰ ਤੇ ਖਨੌਰੀ ਹੋਇਆ ਕਿ ਪੁਲਿਸ ਦੀਆਂ ਡਾਂਗਾਂ, ਪਾਣੀ ਦੀਆਂ ਬੁਛਾੜਾਂ ਤੇ ਰਬੜ ਦੀਆਂ ਗੋਲੀਆਂ ਤੇ ਅੱਥਰੂ ਗੈਸ ਦੇ ਗੋਲੇ ਛੱਡ ਕੇ ਸਾਨੂੰ ਇਹ ਸਪਸ਼ਟ ਸੰਕੇਤ ਦਿੱਤਾ। ਹਰਿਆਣੇ ਦੀ ਸਰਕਾਰ ਦੇ ਮੋਢੇ ਤੇ ਧਰ ਲਿਆ। ਦਿੱਲੀ ਦੀ ਸਰਕਾਰ ਨੇ, ਹਰਿਆਣੇ 'ਚ ਵੀ ਭਾਜਪਾ, ਦਿੱਲੀ 'ਚ ਹੈ ਉਹ ਪ੍ਰਧਾਨ ਮੰਤਰੀ ਮੋਦੀ ਜੀ ਦੁਬਾਰਾ ਫੇਰ ਬਣ ਗਏ ਨੇ, ਕਿ ਉਹਨਾਂ ਨੇ ਸਾਨੂੰ ਇਹ ਅਹਿਸਾਸ ਕਰਾ ਰਹੇ ਨੇ ਕਿ ਤੁਸੀਂ ਜਿਵੇਂ ਇਸ ਦੇਸ਼ ਦੇ ਹੁੰਦੇ ਹੀ ਨਹੀਂ। ਅਸੀਂ ਸਾਡਾ ਜਦੋਂ ਹੁਣ ਤੁਸੀਂ ਗਣਤੰਤਰ ਦਿਵਸ ਮਨਾਓਗੇ 26 ਜਨਵਰੀ, ਇਹਦੇ ਦੱਸ ਦਿਓ ਕਿ ਤੁਸੀਂ ਸਾਡਾ ਸਵਾਗਤ ਕਿੰਨੇ, ਸਾਡੇ ਕਿੰਨੇ ਪਰਸੈਂਟ ਪੰਜਾਬੀਆਂ ਦੀਆਂ, ਉਚੇਚੇ ਤੌਰ ਤੇ ਸਿੱਖਾਂ ਦੀਆਂ ਕੁਰਬਾਨੀਆਂ ਹੋਣਗੀਆਂ, ਕਿਸਾਨਾਂ ਦੀਆਂ ਹੋਣਗੀਆਂ, ਉਹ ਜਨਤਕ ਹੋ ਜੂ, ਸਾਡੇ ਕਹਿਣ ਦੀ ਲੋੜ ਨਹੀਂ ਹੈ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਮੈਨੂੰ ਕਿ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਉਂਦੇ ਨੇ। ਇਸ ਨੂੰ ਮੁੱਖ ਰੱਖਦੇ ਹੋਏ ਅਸੀਂ 26 ਜਨਵਰੀ ਨੂੰ ਬਾਬਾ ਅਜਾਪਾਲ ਸਿੰਘ ਜੀ ਗੁਰਦੁਆਰਾ ਘੋੜਿਆਂ ਵਾਲਾ ਲਾਹੌਰਾਂ ਗੇਟ ਨਾਭੇ ਅਰਦਾਸ ਕਰਕੇ, ਬੇਨਤੀ ਕਰਕੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ, ਸ਼ਹਿਰ ਹੈ ਜਿਹੜਾ ਲਾਹੌਰਾਂ ਗੇਟ ਤੋਂ ਤੁਰ ਕੇ ਅਸੀਂ ਬੌੜਾ ਗੇਟ ਤੱਕ ਹੱਥਾਂ 'ਚ ਡੱਲੇਵਾਲ ਸਾਹਿਬ ਦੀ ਫੋਟੋ ਵਾਲਾ ਬੈਨਰ ਤੇ ਬੰਦੀ ਸਿੰਘਾਂ ਵਾਲਾ ਬੈਨਰ, ਉੱਥੇ ਜਾ ਕੇ ਅਸੀਂ ਆਪਣਾ ਮੰਗ ਪੱਤਰ ਦਵਾਂਗੇ। 12 ਵਜੇ ਦਾ ਸਾਡਾ ਟਾਈਮ ਹੋਊਗਾ ਤੁਰਨ ਦਾ, ਤਾਂ ਕਿ ਅਸੀਂ ਸਤਨਾਮ ਦਾ ਜਾਪ ਕਰਦੇ ਹੋਏ, ਆਪਣਾ ਹੱਕ ਦੀ ਗੱਲ ਕਰਦੇ ਹੋਏ ਉੱਥੇ ਤੱਕ ਪਹੁੰਚ ਸਕੀਏ। ਇਸ ਲਈ ਅੱਜ ਭਰਾਵੋ ਤੁਹਾਨੂੰ ਬੇਨਤੀ ਕਰੀ ਹੈ। ਇੱਕ ਜਿਹੜਾ ਉਚੇਚੇ ਤੌਰ ਤੇ ਕੱਲ੍ਹ ਅਸੀਂ ਹੈਰਾਨ ਹੋ ਕੇ ਸੁਣ ਕੇ ਟੀਵੀਆਂ ਤੇ ਕਿ ਪ੍ਰਵੇਸ਼ ਵਰਮਾ ਜਿਹੜਾ, ਮੈਂ ਹੈਰਾਨ ਆ ਕਿ ਯਾਰ ਤੁਸੀਂ ਇੱਕ ਬੰਨੇ ਤਾਂ ਪਤਾ ਨਹੀਂ ਪੰਜਾਬੀ ਨਹੀਂ ਆਉਂਦੀ ਜਾਂ ਤੁਸੀਂ ਪੰਜਾਬੀਆਂ ਦਾ ਇਤਿਹਾਸ ਨਹੀਂ ਪੜ੍ਹਦੇ। ਉੱਥੇ ਸੀਸਗੰਜ ਗੁਰਦੁਆਰਾ ਕਿੱਡੇ ਪਾਤਸ਼ਾਹੀ ਇਤਿਹਾਸਕ, ਸੀਸ ਕਿਹਦੇ ਲਈ ਕਟਾਇਆ ਗੁਰੂ ਤੇਗ ਬਹਾਦਰ ਮਹਾਰਾਜ ਨੇ? ਮੈਂ ਹੁਣ ਕਹਿਣਾ ਜੇ ਅਗਲਾ ਕਹਿੰਦਾ ਇਹ ਹੱਕ ਜਤਾਉਂਦੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਤੇ ਇਕੱਲੇ ਸਿੱਖ ਨਹੀਂ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਸਾਰੇ ਧਰਮਾਂ ਦੇ ਸੀ, ਉਹਨਾਂ ਨੇ ਸੀਸ ਦੇਤਾ। ਪਰ ਸਾਨੂੰ ਉੱਥੇ ਬੈਠੇ ਹਾਕਮ ਅੱਜ ਵੀ ਪਰਾਇਆ ਦਾ ਅਹਿਸਾਸ ਕਰਾਉਂਦੇ ਨੇ। ਕੱਲੋਂ ਵਰਮਾ ਜਾਂ ਜੋ ਮੂੰਹ ਚ ਆਇਆ ਬੋਲੀ ਜਾ ਰਿਹਾ, ਕਹਿੰਦੇ ਇੱਥੇ ਪੰਜਾਬ ਦੇ ਨੰਬਰ ਦੀਆਂ ਗੱਡੀਆਂ ਆ ਗਈਆਂ। ਇੱਥੇ ਕਿੰਨੀਆਂ ਏਜੰਸੀਆਂ ਨੇ ਜੀ ਟੋਟਲ? ਹਰ ਏਜੰਸੀ ਇਹ ਦੇਸ਼ ਨੂੰ ਚਲਾਉਣ ਵਾਲੀ ਦਿੱਲੀ 'ਚ ਹੈ। ਤੁਹਾਨੂੰ ਕਿਸੇ ਵੀ ਗੱਡੀ ਤੇ ਸ਼ੱਕ ਪੈਂਦਾ ਹੈ, ਕਿਸੇ ਬੰਦੇ ਤੇ ਸ਼ੱਕ ਪੈਂਦਾ, ਚਾਹੇ ਇੱਥੋਂ ਦਾ ਮੰਤਰੀ ਹੋਵੇ, ਚਾਹੇ ਇੱਥੋਂ ਦਾ ਮੁੱਖ ਮੰਤਰੀ ਹੋਵੇ, ਤੁਹਾਨੂੰ ਹੱਕ ਹੈ। ਉਹ ਵੀ ਤਾਂ ਤੁਹਾਡੀ ਈਡੀ ਛਾਪੇ ਮਾਰਦੀ ਹੈ, ਐਨਆਈਏ ਛਾਪੇ ਮਾਰਦੀ ਹੈ, ਹੁਣ ਤੁਹਾਨੂੰ ਫਾਇਦਾ ਹੈ, ਉੱਥੇ ਚੈੱਕ ਕਰੋ। ਪਰ ਉਹ 'ਚ ਵੀ ਪੱਖਪਾਤ ਨਾ ਹੋਵੇ ਕਿਤੇ ਇਕੱਲਾ ਪੱਗ ਦੇਖ ਕੇ, ਦਾੜ੍ਹਾ ਦੇਖ ਕੇ ਚੈੱਕ ਕਰੀ ਜਾਓ। ਹਰ ਫਿਰਕਾ, ਪੰਜਾਬੀ ਅਸੀਂ ਇਕੱਲੇ ਨਹੀਂ ਹੈਗੇ, ਪੰਜਾਬੀਆਂ 'ਚ ਮੁਸਲਮਾਨ, ਈਸਾਈ, ਸਾਰੇ ਧਰਮਾਂ ਦੇ ਲੋਕ ਆ। ਇਸ ਲਈ ਮੈਂ ਬੇਨਤੀ ਕਰਦਾ ਕਿ ਜੋ ਇਹ ਪ੍ਰਵੇਸ਼ ਵਰਮਾ ਨੇ ਕੀਤਾ ਬਹੁਤ ਨਿੰਦਣਯੋਗ ਹੈ। ਇਹ ਬੰਦੇ ਨੂੰ ਮਾਫੀ ਮੰਗਣੀ ਚਾਹੀਦੀ ਹੈ। ਦੂਜੇ ਬੰਨੇ ਜੇ ਕੋਈ ਹੋਰ ਵੀ ਆਪਣੀ ਰਾਜਨੀਤੀ ਘੋਟਣ ਦਾ ਮਾਰਾ ਸਾਨੂੰ ਸਾਡੇ ਤੇ ਅਟੈਕ ਕਰਦਾ ਪੰਜਾਬੀਆਂ ਤੇ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਬਹੁਤ ਨਿੰਦਣਯੋਗ ਹੈ।